ਇਹ ਜੋ ਟਰੈਕਟਰ ਦੇ ਪਿੱਛੇ ਲੱਗਿਆ ਟੈਂਕਰ ਤੁਸੀਂ ਦੇਖ ਰਹੇ ਹੋ, ਇਹ ਕੋਈ ਆਮ ਟਰੈਕਟਰ ਟੈਂਕਰ ਨਹੀਂ ਜਿਹੜਾ ਪਾਣੀ ਭਰਨ ਜਾਂ ਛਿੜਕਣ ਦੇ ਕੰਮ ਆਉਂਦਾ ਹੈ, ਬਲਕਿ ਇਹ ਇੱਕ ਖਾਸ ਕਿਸਮ ਦਾ ਟੈਂਕਰ ਹੈ ਜੋ fire brigade ਦੀ ਤਰਜ਼ ਤੇ ਤਿਆਰ ਕਰਵਾਇਆ ਗਿਆ ਹੈ। ਇਲਾਕੇ ਵਿੱਚ ਅੱਗ ਲੱਗਣ ਵਾਲੀ ਅੱਗ ਤੇ ਕਾਬੂ ਪਾਉਣ ਲਈ ਇਸ ਸਮੱਸਿਆ ਦਾ ਹੱਲ ਕੱਢਿਆ ਗਿਆ ਹੈ। ਇਸ ਨੂੰ ਹਲਕਾ ਪਾਇਲ ਦੇ ਪਿੰਡ ਗੋਬਿੰਦਪੁਰਾ ਦੇ ਲੋਕਾਂ ਨੇ NRI ਦੀ ਸਹਾਇਤਾ ਨਾਲ ਤਿਆਰ ਕਰਵਾਇਆ ਹੈ। ਇਲਾਕੇ ਵਿੱਚ fire brigade ਦੀ ਘਾਟ ਹੋਣ ਕਾਰਨ ਅੱਗ ਲੱਗਣ ਨਾਲ ਹੋਣ ਵਾਲੇ ਨੁਕਸਾਨ ਨੂੰ ਰੋਕਣ ਲਈ ਖਾਸ ਤੌਰ ਤੇ ਬਣਵਾਏ ਗਏ ਇਸ ਟਰੈਕਟਰ ਟੈਂਕਰ ਦੇ ਚਰਚੇ ਇਲਾਕੇ ਭਰ ਵਿੱਚ ਹੋ ਰਹੇ ਨੇ। ਪਿੰਡ ਵਾਸੀਆਂ ਮੁਤਾਬਕ ਪਿਛਲੇ ਸਾਲ ਇਲਾਕੇ ਵਿੱਚ ਅੱਗ ਲੱਗਣ ਕਾਰਨ ਖੇਤਾਂ ਵਿੱਚ ਖੜੀ ਕਣਕ ਦੇ ਨਾਲ ਕਈ ਘਰ ਵੀ ਅੱਗ ਦੀ ਲਪੇਟ ਵਿੱਚ ਆਉਣ ਕਾਰਨ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀ ਅਤੇ ਇਲਾਕੇ ਦੇ ਵਿਧਾਇਕ ਨੇ ਸਰਕਾਰ ਕੋਲ fire brigade ਦੀ ਮੰਗ ਰੱਖੀ ਸੀ, ਪਰ ਸਬੰਧਤ ਮੰਤਰੀ ਨੇ ਇਹ ਕਹਿ ਉਹਨਾਂ ਦੀ ਮੰਗ ਨੂੰ ਰੱਦ ਕਰ ਦਿੱਤਾ ਗਿਆ ਹੈ। ਉਹਨਾਂ ਨੇ ਪਿੰਡ ਦੀ ਆਬਾਦੀ ਘੱਟ ਹੈ, ਜਿਸ ਕਰਕੇ fire brigade ਉਪਲਬਧ ਨਹੀਂ ਕਰਵਾਇਆ ਜਾ ਸਕਦਾ। ਇਲਾਕਾ ਵਾਸੀ ਇਸ ਬਾਬਤ ਕੀ ਕਹਿੰਦੇ ਨੇ, ਆਓ ਸੁਣਦੇ ਹਾਂ।
ਕਿਉਂ ਪਿਛਲੇ ਸਾਲ ਵੀ ਜੀ 2-3 ਸਾਲ ਤੋਂ ਸਾਡੇ ਪਿੰਡ ਦੇ ਆਸੇ-ਪਾਸੇ ਬਹੁਤ ਅੱਗ ਦੀਆਂ ਘਟਨਾਵਾਂ ਹੋਈਆਂ ਨੇ। ਜਦ ਕਿ ਪਿਛਲੇ ਸਾਲ ਵਾਲੀ ਜਿਹੜੀ ਘਟਨਾ ਸੀਗੀ, ਉਹ ਮੇਰੇ ਘਰ ਦੇ ਆਲੇ ਦੁਆਲੇ ਇੰਨੀ ਬਹੁਤ ਬੁਰੀ ਤਰ੍ਹਾਂ ਸੀਗੀ। ਇਹ ਸਮਝ ਲਓ ਵੀ ਪ੍ਰਮਾਤਮਾ ਨੇ ਸਾਨੂੰ ਸਾਡਾ ਘਰ-ਬਾਰ ਆਰਾ ਵਗੈਰਾ ਸਾਰਾ ਬਚਾਇਆ। ਵੀ ਉਦੋਂ ਤੋਂ ਅਸੀਂ ਸਹੁੰ ਖਾ ਲਈ ਸੀਗੀ ਵੀ ਅਸੀਂ ਅਗਲੇ ਸਾਲ ਦੇ ਤੋਂ ਪਹਿਲਾਂ ਪਹਿਲਾਂ, ਕਣਕ ਵੱਢਣ ਤੋਂ ਪਹਿਲਾਂ ਟੈਂਕੀ ਲੈ ਕੇ ਆਉਣੀ ਆ, ਜਿਵੇਂ ਮਰਜ਼ੀ ਲੈ ਕੇ ਆਈਏ। NRI ਵੀਰ ਤੇ ਸਾਰੇ ਪਿੰਡ ਦੇ ਸਮੂਹ ਸਹਿਯੋਗ ਦੇ ਨਾਲ ਅਸੀਂ ਟੈਂਕੀ ਲਿਆਂਦੀ ਆ। ਅਸੀਂ ਪਹਿਲਾਂ ਨਾਲ ਸਰਪੰਚ ਆਪਣੇ ਹੈਗੇ ਨੇ, ਨਾਲ ਦਾਊ ਮਾਜਰੇ ਦੇ ਨੇ, ਇਹਨਾਂ ਨੇ ਵੀ ਆਰਡਰ ਕੀਤੀ ਆ। ਅਸੀਂ ਚਾਹੁੰਦੇ ਆ ਵੀ 4-5 ਪਿੰਡਾਂ ਦੀ ਆਲੇ ਦੁਆਲੇ ਇਹੋ ਜਿਹੀਆਂ ਟੈਂਕੀਆਂ ਹੋਣ ਤਾਂ ਕਿ ਕੋਈ ਪ੍ਰਸ਼ਾਸਨ ਜਿਹੜਾ ਹੈਗਾ ਉਹਨਾਂ ਨੂੰ ਕੋਈ ਬਲੇਮ ਨਾ ਕਰ ਸਕੀਏ, ਅਸੀਂ ਆਪਸ ਵਿੱਚ ਹੀ ਆਪੇ ਹੀ ਸੰਭਾਲੀਏ ਕੰਮ।
ਅੱਛਾ, ਕੋਈ ਨੰਬਰ ਜਾਰੀ ਜਾਂ ਲੋਕਾਂ ਨੂੰ ਮਦਦ ਲਈ ਕੀ ਕਰੇਂਗੇ?
ਨੰਬਰ ਐਕਚੁਅਲੀ ਮੇਰਾ 24 ਆਵਰਸ ਨੰਬਰ ਔਨ ਹੀ ਹੁੰਦਾ ਹੈਗਾ। ਨੰਬਰ ਮੇਰਾ ਹੈਗਾ 9422300009, 9422324009 ਆ। ਜਦੋਂ ਮਰਜ਼ੀ ਕਾਲ ਕਰੋ ਜੀ, ਅਸੀਂ ਜਿੱਥੇ ਵੀ ਨੇੜੇ ਤੇੜੇ ਸਾਡੇ ਹੋਊਗਾ, ਅਸੀਂ ਆਪਦੇ ਆਹ ਟੈਂਕੀ ਭੇਜਾਂਗੇ ਟਰੈਕਟਰ ਸਮੇਤ ਹੀ। ਵੀ ਜਿਹੜੀ ਮਿੰਨੀ fire brigade ਬਣਾਈ ਹੈ, ਇਹ 5000 ਲੀਟਰ 'ਚ ਪਾਣੀ ਪੈਂਦਾ ਹੈਗਾ ਤੇ ਉਸ ਤੋਂ ਇਲਾਵਾ ਇਹਦੇ ਵਿੱਚ ਪਿੱਛੇ ਇੰਜਣ ਲਾਇਆ ਹੈਗਾ, ਜਿਹਦੇ ਨਾਲ ਯਾਨੀ 100 ਫੁੱਟ ਦਾ ਪਾਈਪ ਲੱਗਿਆ ਹੋਇਆ, 25 ਕੁ ਫੁੱਟ ਦਾ, 25 ਤੋਂ ਲੈ ਕੇ 35 ਕੁ ਫੁੱਟ ਤੱਕ ਇਹਦਾ ਪ੍ਰੈਸ਼ਰ ਆ। ਤੋ ਇਹ ਨਾਲ ਇਹਦੇ ਉੱਤੇ ਲਾਲ ਲਾਈਟ ਲੱਗੀ ਹੋਈ ਹੈਗੀ ਆ, ਹੂਟਰ ਲੱਗਿਆ ਹੋਇਆ ਹੈਗਾ। ਜਦੋਂ ਇਹ ਚੱਲੂਗੀ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇੱਕ ਦੋ ਬੰਦੇ ਸਾਡੇ ਨਾਲ ਮੋਟਰਸਾਈਕਲ ਤੇ ਮੂਹਰੇ ਹੋਣ ਤਾਂ ਕਿ ਜਿਹੜੇ ਕੋਈ ਟ੍ਰੈਫਿਕ ਹੋਵੇ ਉਹਨਾਂ ਨੂੰ ਪਰੇ ਹਟਾ ਸਕੇ, ਵੀ ਛੇਤੀ ਤੋਂ ਛੇਤੀ ਅਸੀਂ ਪਹੁੰਚ ਸਕੀਏ। ਤੇ ਚਾਰ ਟਾਇਰ ਨੇ, ਵੀ ਚਾਰ ਟਾਇਰ ਤਾਂ ਲਵਾਏ ਨੇ ਇਹਨੂੰ ਵੀ ਜੇ ਸਮਹਾਉ ਇੱਕ ਅੱਧਾ ਟਾਇਰ ਪੈਂਚਰ ਹੋ ਜਾਵੇ ਤਾਂ ਦੂਜੇ ਤੇ ਅਸੀਂ ਲਿਜਾ ਸਕਦੇ ਹਾਂ। LED ਲਾਈਟਾਂ ਲੱਗੀਆਂ ਹੋਈਆਂ ਹੈਗੀਆਂ ਨੇ, ਬਾਕੀ ਤਾਂ ਦਿੱਖ ਸੋਹਣੀ ਹੈਗੀ ਆ ਜੀ।
ਤੇ ਧੰਨਵਾਦ। ਹਾਂਜੀ, ਪੰਪ ਸਾਰਾ ਵਧੀਆ ਲੱਗਿਆ ਹੋਇਆ ਜੀ, ਇੰਜਣ ਵਧੀਆ ਲੱਗਿਆ ਹੋਇਆ। ਪਹਿਲਾਂ ਇੰਜਣ ਉਹਨਾਂ ਨੇ 6 ਹਾਰਸ ਪਾਵਰ ਦਾ ਲਾਇਆ ਸੀ, ਅਸੀਂ 12 ਹਾਰਸ ਪਾਵਰ ਦਾ ਲਵਾਇਆ ਕਿਉਂਕਿ ਪਹਿਲੇ ਨਾਲ ਉਹ ਕਹਿੰਦੇ ਵੀ ਪ੍ਰੈਸ਼ਰ ਘੱਟ ਸੀਗਾ। ਇਹਦੇ ਲਈ ਅਸੀਂ ਐਕਸਟਰਾ ਥੋੜ੍ਹਾ ਜਿਹਾ ਪੇ ਕਰਕੇ ਉਹਨਾਂ ਨੂੰ ਵੱਡਾ ਇੰਜਣ ਲਵਾਇਆ। ਤੇ ਪਾਈਪ ਜਿਹੜੀ ਹੈਗੀ ਆ, ਇਹ fire brigade ਦੀਆਂ ਜਿਹੜੀਆਂ ਗੱਡੀਆਂ ਨੂੰ ਹੁੰਦੀ ਹੈਗੀ ਆ, ਅਸੀਂ ਉਹ ਲਵਾਈ ਆ ਵੀ ਤਾਂ ਕਿ ਦੂਜੀ ਪਾਈਪ ਪਲਾਸਟਿਕ ਵਾਲੀ ਫਟ ਸਕਦੀ ਹੈ। ਇਹਦੇ ਐਕਸਟਰਾ ਪੇ ਕਰਕੇ ਅਸੀਂ ਲਵਾਈ ਆ। ਇਹ ਵੀ ਕੱਲੀ ਕੱਲੀ ਚੀਜ਼, ਇਹਨੂੰ ਟਾਇਰ ਨਵੇਂ ਲਵਾਏ ਨੇ ਜੀ।
ਕਿੰਨੀ ਕੁ ਲਾਗਤ ਆਈ ਹੈ ਜਿਹੜੀ ਇਹ ਮਿੰਨੀ fire brigade ਤੇ ਬਣਾਉਣ ਤੇ ਤੁਹਾਡੀ ਜੀ?
1,51,100 ਰੁਪਈਆ ਆਇਆ ਜੀ। 1,49,000 ਰੁਪਈਆ ਦੀ ਮਤਲਬ ਉੱਥੋਂ ਲਿਆਂਦੀ ਆ ਤੇ 2100 ਰੁਪਈਆ ਜਿਹੜਾ ਛੱਡ ਕੇ ਗਿਆ ਉਹਨੂੰ ਦਿੱਤਾ ਜੀ। ਸੋ ਟੋਟਲ 1,51,100 ਰੁਪਏ ਦੀ ਸਾਡੇ ਘਰ ਪਹੁੰਚਦੀ ਹੋਈ, ਪਿੰਡ ਪਹੁੰਚਦੀ ਹੋਈ ਹੈ ਟੈਂਕੀ।
ਠੀਕ ਹੈ।
ਇਹ ਸਰ ਐਂ ਆ ਵੀ ਪਿਛਲੇ ਸਾਲ ਸਾਡੇ ਪਿੰਡ ਘੱਟੋ ਘੱਟ 20-30 ਲੱਖ ਰੁਪਏ ਦਾ ਨੁਕਸਾਨ ਹੋਇਆ ਪਿੰਡ ਪਿੰਡ 'ਚ, ਏਰੀਏ 'ਚ ਤਾਂ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋਇਆ। ਜਦੋਂ ਅਸੀਂ fire brigade ਨੂੰ ਫੋਨ ਕਰਦੇ ਹਾਂ ਤਾਂ ਉਹ ਆਉਂਦੀ ਨਹੀਂ। ਕਿਉਂ? ਪੈਲ ਹਲਕੇ ਦੇ ਵਿੱਚ fire brigade ਨਹੀਂ ਹੈ। ਖੰਨਿਓਂ ਆਉਣ ਨੂੰ ਟਾਈਮ ਲੱਗਦਾ, ਉਹ ਕਹਿੰਦੇ ਨੇ ਕਿਤੇ ਗਈ ਹੋਈ ਆ, ਖਾਨੀ ਇੱਕ ਆ, ਖਾਨੀ ਦੋ ਆ। ਜਿੰਨੀ ਵਾਰ ਵੀ ਅੱਗ ਲੱਗੀ ਆ, ਕਦੇ ਵੀ fire brigade ਨਹੀਂ ਪਹੁੰਚੀ ਮੌਕੇ ਤੇ। ਅਧਿਕਾਰੀਆਂ ਨਾਲ ਗੱਲ ਕਰਦੇ ਆ, ਉਹ ਕਹਿੰਦੇ ਵੀ ਮਜਬੂਰੀ ਆ ਵੀ ਹੈ ਨਹੀਂ। ਪੈਲ ਹਲਕਾ 80 ਪਿੰਡ ਪੈਂਦੇ ਨੇ, ਕੋਈ ਵੀ fire brigade ਨਹੀਂ ਹੈ। ਇਸ ਕਰਕੇ ਅਸੀਂ ਉਦਮ ਕਰਿਆ ਵੀ NRI ਵੀਰਾਂ ਨੂੰ ਕਿਹਾ, ਪਿੰਡ ਦੇ ਮੁੰਡੇ ਬਾਹਰ ਗਏ ਨੇ, ਉਹਨਾਂ ਨੇ ਪੈਸੇ ਭੇਜੇ, ਕੁਝ ਪਿੰਡੋਂ ਇਕੱਠੇ ਕਰਕੇ ਅਸੀਂ ਇਹ fire brigade ਟੈਂਕੀ ਲਿਆਂਦੀ ਆ। ਕਿਉਂ ਨੁਕਸਾਨ ਬਹੁਤ ਹੋ ਰਿਹਾ ਸੀ, ਇਸ ਕਰਕੇ ਸਾਨੂੰ ਆਪੇ ਉਦਮ ਕਰਨਾ ਪਿਆ। ਹੁਣ ਅਸੀਂ 4 ਬੰਦਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ, ਅਸੀਂ ਉਹਨਾਂ ਨੂੰ ਰੱਖਾਂਗੇ ਸਪੈਸ਼ਲ। 20 ਦਿਨ 25 ਦਿਨ ਸੀਜ਼ਨ ਚੱਲੂਗਾ ਕਣਕ ਦਾ। ਕਿਸੇ ਵੀ ਆਲੇ ਦੁਆਲੇ 2-4 ਪਿੰਡਾਂ 'ਚ ਅੱਗ ਕਿਤੇ ਵੀ ਲੱਗ ਜੇ, ਜਿੱਥੇ ਤੱਕ ਸਾਡੀ ਪਹੁੰਚ ਹੋਵੇ, ਅਸੀਂ ਫੋਨ ਨੰਬਰ ਦੇ ਕੇ ਆਵਾਂਗੇ ਆਪਣੇ, ਵੀ ਅਸੀਂ ਪਹੁੰਚ ਕਰਾਂਗੇ ਉੱਥੇ ਤੱਕ, ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਵੀ ਅੱਗ ਬੁਝਾਈ ਜਾਵੇ।
ਤੁਹਾਡੇ ਪੈਲ ਹਲਕੇ ਦੇ ਵਿੱਚ ਫਾਇਰ ਸਟੇਸ਼ਨ ਹੈ ਨਹੀਂਗਾ, ਤੇ ਕੋਈ ਤੁਹਾਨੂੰ ਪਤਾ ਕੋਈ ਮੰਗ ਵੀ ਸਰਕਾਰ ਕੋਲ ਕੀ ਕਰੀ ਸੀ ਕਿਸੇ ਨੇ ਜਾਂ ਹੋਰ?
ਹਾਂਜੀ, ਸਾਨੂੰ ਪਤਾ ਲੱਗਿਆ ਸੀ ਵੀ MLA ਸਾਹਿਬ ਨੇ ਚਿੱਠੀ ਵੀ ਲਿਖੀ ਸੀਗੀ, ਕੈਪਟਨ ਸਾਹਿਬ ਤੋਂ ਵੀ ਮੰਗ ਕਰੀ ਸੀ, ਪਰ ਮੰਤਰੀ ਸਾਹਿਬ ਉਹਨਾਂ ਨੇ ਕੈਂਸਲ ਕਰਤਾ ਵੀ ਇਲਾਕਾ ਛੋਟਾ, ਇੱਥੇ ਜ਼ਰੂਰਤ ਨਹੀਂ ਹੈ fire brigade ਦੀ। ਅਸੀਂ ਮੰਗ ਕਰਦੇ ਹਾਂ ਵੀ ਸਾਨੂੰ fire brigade ਜਲਦੀ ਤੋਂ ਜਲਦੀ, 80 ਪਿੰਡ ਪੈਂਦੇ ਨੇ ਪੈਲ ਹਲਕੇ 'ਚ, 80 ਪਿੰਡਾਂ ਨੂੰ ਕੋਈ fire brigade ਨਹੀਂ ਹੈ। ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਜਲਦੀ ਤੋਂ ਜਲਦੀ fire brigade ਦਾ ਪ੍ਰਬੰਧ ਕੀਤਾ ਜਾਵੇ।
ਜ਼ਿਕਰਯੋਗ ਹੈ ਕਿ ਸਰਕਾਰ ਵੱਲੋਂ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਨਾ ਮਿਲਣ ਕਾਰਨ ਹੋਣ ਵਾਲੇ ਨੁਕਸਾਨ ਦੀ ਭਰਪਾਈ ਵੀ ਸਰਕਾਰਾਂ ਵੱਲੋਂ ਨਹੀਂ ਕੀਤੀ ਜਾਂਦੀ ਅਤੇ ਸ਼ਾਇਦ ਇਸੇ ਗੱਲ ਦਾ ਹੀ ਅਸਰ ਹੈ ਕਿ ਲੋਕ ਆਪ ਮੁਹਾਰੇ ਹੋ ਕੇ ਕੰਮ ਕਰ ਰਹੇ ਨੇ ਤਾਂ ਜੋ ਨੁਕਸਾਨ ਹੋਣ ਤੋਂ ਰੋਕਿਆ ਜਾ ਸਕੇ। Khanna ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ, Daily Post Punjabi.
Canada SDS ਪ੍ਰਣਾਲੀ ਦੇ ਅੰਦਰ 1 ਸਾਲ ਦੀ ਫੀਸ, 1 ਸਾਲ ਦੀ GIC ਅਤੇ ਆਇਲਟਸ ਵਿੱਚ 6 ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੈਂਬਰ SDS scheme ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ 92563 92563।